ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV। ਅਸੀਂ Rakhra Technology ਦੇ ਵਿੱਚ ਖੜੇ ਹਾਂ ਤੇ ਇੱਥੇ ਜਿਹੜੇ ਹੈ ਜਸ਼ਨ ਮਨਾਏ ਜਾ ਰਹੇ ਨੇ, ਪਾਰਟੀ ਕੀਤੀ ਜਾ ਰਹੀ ਹੈ। ਅੱਜ ਕਰਦੇ ਹਾਂ ਆਪਾਂ ਗੱਲਬਾਤ। ਤੇ ਸਾਡੇ Gagan Mam ਅੱਜ ਆਪਣਾ ਜਿਹੜਾ ਲੰਬੇ ਸਮੇਂ ਤੋਂ ਆਪਣਾ ਜਿਹੜਾ ਉਰੇ ਕੰਮ ਕਰ ਰਹੇ ਸੀਗੇ, ਸੇਵਾ ਨਿਭਾ ਰਹੇ ਸੀ, ਅੱਜ ਕਰਦੇ ਉਹਨਾਂ ਨਾਲ ਗੱਲਬਾਤ ਕਿ ਉਹਨਾਂ ਦਾ ਕੀ ਆਪਣਾ ਜਿਹੜਾ ਸਫ਼ਰ ਰਿਹਾ। ਹਾਂਜੀ ਗਗਨ ਜੀ, ਤੁਹਾਡਾ ਕਿੱਦਾਂ ਰਿਹਾ ਇੱਥੇ ਦਾ ਸਫ਼ਰ?
ਮੇਰਾ ਬਹੁਤ ਵਧੀਆ ਸਫ਼ਰ ਰਿਹਾ ਇੱਥੇ। ਮੈਂ 2016 'ਚ ਆਈ ਸੀਗੀ ਅਤੇ ਮੈਨੂੰ ਲੱਗਦਾ ਮੈਨੂੰ 7 ਇਅਰਸ ਤੋਂ ਥੋੜ੍ਹੇ ਮੰਥ ਉੱਪਰ ਹੀ ਹੋ ਗਏ ਅਤੇ ਮੇਰਾ ਬਹੁਤ ਇੱਕ ਫੈਮਿਲੀ ਵਾਂਗ ਹੀ ਸੀਗੇ। ਮੇਰਾ ਬਹੁਤ ਦਿਲ ਲੱਗਦਾ ਸੀ ਇੱਥੇ। ਹਾਂਜੀ।
ਇਸ ਤੋਂ ਬਾਅਦ ਤੁਸੀਂ ਕਿੱਥੇ ਜਾ ਰਹੇ ਹੋ?
ਮੈਂ ਕੈਨੇਡਾ ਜਾ ਰਹੀ ਹਾਂ। ਹਾਂਜੀ।
ਇਹਨਾਂ ਬਾਰੇ ਹੋਰ ਵੀ ਆਪਾਂ ਗੱਲਬਾਤ ਕਰਦੇ ਕਿ ਕਿੱਦਾਂ ਕਿ ਕਿਵੇਂ ਦੇ ਸੀਗੇ ਆਪਣੇ Gagan Mam.
ਗਗਨ ਇੱਥੇ ਜਿੱਦਾਂ ਪਤਾ ਲੱਗ ਰਿਹਾ ਕਿ 2016 ਚ ਆਈ ਸੀ, ਉਹਨੇ ਇੱਥੇ ਆ ਕੇ ਸਿੱਖਿਆ ਘੱਟ ਹੈ ਤੇ ਸਿਖਾਇਆ ਜ਼ਿਆਦਾ ਹੈ ਸਾਨੂੰ। ਇੱਕ ਬਹੁਤ ਹੀ ਹੋਣਹਾਰ, ਤਜਰਬੇਕਾਰ, ਤਜਰਬਾ ਲੈ ਕੇ ਬਾਹਰ ਜਾ ਰਹੀ ਹੈ। ਅਸੀਂ ਪਰਮਾਤਮਾ ਅਰਦਾਸ ਕਰਦੇ ਹਾਂ ਕਿ ਉੱਥੇ ਜਾ ਕੇ ਵੀ ਬਹੁਤ ਚੰਗੀ ਤਰ੍ਹਾਂ ਸੈਟਲ ਹੋ ਜਾਵੇ, ਅੱਛਾ ਕੰਮ ਕਰੇ, ਜਦੋਂ ਵੀ ਵਾਪਸ ਇੰਡੀਆ ਆਵੇ ਸਾਨੂੰ ਜ਼ਰੂਰ ਮਿਲ ਕੇ ਜਾਵੇ। ਅਸੀਂ ਬੜੇ ਖੁਸ਼ ਹਾਂ ਕਿ ਇਹਦੀ ਮੈਰਿਜ ਵੀ ਹੋ ਗਈ ਹੈ ਔਰ ਇਹ ਕੈਨੇਡਾ ਵੀ ਜਾ ਕੇ ਸੈਟਲ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗਗਨ ਕੈਨੇਡਾ ਜਾ ਰਹੀ ਹੈ। ਸ਼ਾਇਦ ਤੁਹਾਨੂੰ ਤਾਂ ਮਾੜਾ ਮੋਟਾ ਹੋਣਾ ਹੀ ਹੈ, ਮੈਨੂੰ ਨਹੀਂ, ਕਿਉਂਕਿ ਮੈਂ ਤਾਂ ਇਹਨੂੰ ਫਿਰ ਕੈਨੇਡਾ ਜਾ ਕੇ ਵੀ ਮਿਲ ਲੈਣਾ। ਪਰ ਜਦੋਂ ਇੱਥੇ ਆਈਦਾ ਸੀ ਕਰਨਲ ਸਾਹਿਬ ਨੂੰ ਮਿਲਣ ਜਾਂ ਇੱਥੇ ਕੰਪਲੈਕਸ ਇੱਥੇ ਆਈਦਾ ਸੀ ਤੇ ਬੜੇ ਖੁਸ਼ ਹੋਈਦਾ ਕਿ ਸਭ ਤੋਂ ਪਹਿਲਾਂ ਇੱਕ ਖੁਸ਼ ਹੱਸਦੀ ਖੇਡਦੀ ਕੁੜੀ ਸਾਨੂੰ ਮਿਲਦੀ ਸੀ ਤੇ ਖੁਸ਼ ਹੋਈਦਾ ਸੀ। ਉਹ ਹੁਣ ਜੋ ਖੁਸ਼ੀ ਸੀ ਉਹ ਚਲੀ ਜਾਊਗੀ, ਉਹਦਾ ਜ਼ਰੂਰ ਦੁੱਖ ਹੋਊਗਾ। ਸੋ ਮੈਂ ਵਿਸ਼ ਕਰਦਾ ਕਿ ਗਗਨ ਇੰਜੋਏ ਕਰੇ ਕੈਨੇਡਾ 'ਚ ਤੇ ਸਾਰਿਆਂ ਨੂੰ ਯਾਦ ਰੱਖੇ ਤੇ ਜਦੋਂ ਫਿਰ ਆਵੇ ਸਾਰਿਆਂ ਨੂੰ ਮਿਲੇ। Wish you good luck.
ਬੜਾ ਅੱਛਾ ਹੱਸ ਕੇ ਬੋਲਦੀ ਸੀਗੀ। ਅਸੀਂ ਕਹਿੰਦੇ ਹਾਂ ਵੀ ਇਹ ਜਾਣ ਲੱਗੀ ਹੈ, ਸਾਰੇ ਇਹਨਾਂ ਨੂੰ ਜਿਹੜੀ ਹੈਗੀ ਆ ਫੇਅਰਵੈੱਲ ਦੇ ਰਹੇ ਆ ਅਤੇ ਉੱਥੇ ਵੀ ਇਹ ਖੁਸ਼ ਰਹੇ ਜਿਵੇਂ ਇੱਥੇ ਖੁਸ਼ ਰਹਿੰਦੀ ਸੀ ਅਤੇ ਲੋਕਾਂ ਨੂੰ ਵਧੀਆ ਇਹ ਉੱਥੇ ਵੀ ਸਰਵਿਸ ਦੇਵੇ।
ਹਾਂ, ਟੈਕਨੋਲੋਜੀ ਦੇ ਵਿੱਚ ਬਹੁਤ ਸਮਾਂ ਹੋਇਆ ਗਗਨ ਨੂੰ, ਸਾਰਿਆਂ ਨੂੰ ਅੱਛਾ ਮਿਲਣਾ ਅਤੇ ਕਈ ਵਾਰ ਸਾਡੀ ਨੋਕ ਝੋਕ ਵੀ ਹੁੰਦੀ ਰਹੀ ਹੈ, ਯਾਦਾਂ ਰਹਿਣਗੀਆਂ ਅਤੇ ਕੈਨੇਡਾ ਵਿੱਚ ਚੱਲੀ ਹੈ। ਸਾਰੇ ਅਸੀਂ ਆਫਿਸ ਵੱਲੋਂ ਬੈਸਟ ਵਿਸ਼ਿਜ਼ ਕਹਿੰਦੇ ਹਾਂ। ਧੰਨਵਾਦ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਗਗਨ ਹੁਣ ਜਾਣ ਲੱਗੇ ਜੀ। ਸਾਡੇ ਵਿੱਚ ਜੇ ਗਗਨ ਪਿਛਲੇ ਕਈ ਸਾਲਾਂ ਤੋਂ ਆਫਿਸ 'ਚ ਜੋਬ ਨਿਭਾ ਰਹੀ ਹੈ ਜੀ। ਇਹਦੀ ਹਰੇਕ ਨਾਲ ਨੋਕ ਝੋਕ ਵੀ ਬਹੁਤ ਰਹੀ ਹੈ, ਸਭ ਨਾਲ ਇਹਦਾ ਪਿਆਰ ਵੀ ਬਹੁਤ ਰਿਹਾ ਹੈ। ਬਟ ਕੁੜੀ ਇਹ ਓਵਰਆਲ ਸਾਰਿਆਂ ਨਾਲ ਠੀਕ ਰਹੀ। ਦੇਖੋ ਹੁਣ ਜਦੋਂ ਇਹ ਜਾ ਰਹੀ, ਇਹਨੂੰ ਬੈਸਟ ਗੁੱਡ ਲੱਕ।
ਗਗਨ ਸਾਡੇ ਆਫਿਸ 'ਚ 7 ਸਾਲਾਂ ਤੋਂ ਕੰਮ ਕਰ ਰਹੀ ਹੈ। ਮੈਂ ਉਹਨਾਂ ਨੂੰ ਉਹਨਾਂ ਦੇ ਫਿਊਚਰ ਲਈ ਬੈਸਟ ਵਿਸ਼ਿਜ਼ ਦਿੰਦਾ ਵੀ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। Best luck future.